ਮੈਂ ਗਦੂਦਾਬਾਦ ਗਈਆਂ ਨੇ ਤੇ ਜੋੜ ਦਰਦ ਕਰਦੇ ਨੇ, ਗਦੂਦਾਬਾਦ ਗਈਆਂ, ਪਿਸ਼ਾਬ ਦਾ ਕੋਲ।
ਪੀਣ ਵਾਲਾ ਪਾਣੀ ਕਿਵੇਂ ਹੈ?
ਪਾਣੀ ਮਾੜਾ ਨਹੀਂ।
ਤੇ ਜਿਹੜਾ ਜ਼ਮੀਨ ਖੇਤੀ ਕਰਦੇ ਹੋ, ਖੇਤੀ ਵਾਲਾ ਪਾਣੀ ਕਿਵੇਂ ਹੈ?
ਉਹ ਕੱਲਰ ਹੋਇਆ ਜਾਂਦਾ ਹੈ ਤੇ ਖੇਤੀਆਂ ਘਟੀਆਂ ਜਾਂਦੀਆਂ ਨੇ।
ਸਰਕਾਰ ਕੋਈ ਮਦਦ ਕਰਦੀ ਹੈ?
ਕੁਛ ਨਹੀਂ ਕਰਦੀ।
ਇਹ ਜਿਹੜਾ ਵਾਟਰ ਵਰਕਸ ਵਾਲਾ ਪਾਣੀ ਆਂਦਾ ਹੈਗਾ, ਇਹ ਕਿਵੇਂ ਹੈਗਾ?
ਇਹ ਵੀ ਖਰਾਬ ਹੈ।
ਤੇ ਫਿਰ ਕਿਹੜਾ ਪਾਣੀ ਪੀਂਦੇ ਹੋ?
ਪਾਣੀ ਇਹੋ ਪੀਵੀਦਾ, ਹੁਣ ਵੇਖ ਮਰਦੇ ਹਾਂ, ਕਿੱਥੇ ਜਾਈਏ?
ਹੁਣ ਜਵਾਕ ਕਿੱਥੇ ਨੇ?
ਉਹ ਤਾਂ ਗੁਜ਼ਰ ਗਏ।
ਕਿੰਨੇ ਸੀਗੇ?
ਮੇਰੇ?
ਹਾਂਜੀ।
ਮੇਰੇ ਹੈਗੇ ਪੰਜ ਗੁੱਡੀਆਂ ਹੈਗੀਆਂ ਤੇ ਦੋ ਮੁੰਡੇ ਹੈਗੇ।
ਅੱਛਾ।
ਕਿੰਨੇ ਮੁੱਕ ਗਏ?
ਇੱਕ ਮੁੰਡਾ ਮੁੱਕ ਗਿਆ, ਤਿੰਨ ਮੁੱਕ ਗਏ।
ਪਾਣੀ ਕਾਰਨ?
ਪਾਣੀ।
ਸਰਕਾਰ ਵੱਲੋਂ ਕੋਈ ਪਾਣੀ ਦੀ ਮਦਦ ਜਾਂ ਤੁਹਾਡੀ ਕੋਈ ਪੈਸਿਆਂ ਨਾਲ ਮਦਦ ਕੀਤੀ ਗਈ?
ਨਾ, ਨਾ, ਕੋਈ ਪੈਸਿਆਂ ਦੀ ਨਹੀਂ ਕੋਈ।
ਕਦੇ ਕੋਈ ਪਾਣੀ ਪੂਣੀ ਚੈੱਕ ਕਰਨ ਵਾਸਤੇ ਆਇਆ ਸੀਗਾ ਬੰਦਾ, ਕੋਈ ਟੀਮ ਆਈ ਹੈ?
ਆਂਦਾ ਰਿਹਾ ਜਿਹੜਾ ਹੁਣ ਬਣਾਈ ਉਹ ਜੁੰਡਲ ਜਿਹਾ ਹੈ ਨਾ, ਉਹ ਸਾਨੂੰ ਲੈ ਕੇ ਬਹਿ ਗਿਆ। ਹਾਂ, ਉਹ ਜੁੰਡਲ ਜਿਹਾ ਲੈ ਕੇ ਬਹਿ ਗਿਆ, ਜਿਹੜੇ ਮੁੱਠੀ ਬਾਤ ਵਾਲਾ ਬੁੱਢੀਆਂ ਖਰੀਦ ਤੇ ਸਰਕਾਰ ਬਹਿ ਗਈ ਤੇ ਸਾਨੂੰ ਆ ਫਿਰਦੇ ਨੂੰ ਵਿੱਚ ਰਵਾਂ ਦੇ, ਹੈ ਨਾ।
ਇਹ ਬਣਨ ਤੋਂ ਪਹਿਲਾਂ ਆਇਆ ਸੀਗਾ ਇੱਥੇ?
ਇੱਥੇ ਪਹਿਲਾਂ ਆਇਆ ਸੀ। ਸਾਰੀ ਦੁਨੀਆ ਇਹਦੇ ਮਗਰ ਲੱਗ ਗਈ ਵੀ ਆਹ ਪਾਣੀ ਤੇ ਸਾਨੂੰ ਇਹ ਕਰ ਦਿਓ।
ਹਾਂਜੀ।
ਉਹਨੇ ਕੋਈ ਗੱਲ ਨਹੀਂ ਮੰਨੀ, ਆਵਦਾ ਵੋਟਾਂ ਲੈਂਦਾ।
ਹੁਣ 3 ਸਾਲ ਹੋ ਗਏ ਨੇ ਲਗਭਗ ਬਣੇ ਨੂੰ।
ਨਾ, ਕੋਈ ਨਹੀਂ ਆਇਆ ਹੀ ਨਹੀਂ ਉਹਨੇ।